ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ!
ਤਾਂ ਬਾਈ ਜਿਹੜੀ ਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਜਿਹਦੇ 'ਚ ਤੁਸੀਂ ਦੇਖ ਸਕਦੇ ਹੋ ਪੂਰੇ ਦੇਸ਼ ਦੇ ਵਿੱਚ ਜਿਹੜਾ ਰੋਸ਼ ਆਕਰੋਸ਼ 22 ਤਰੀਕ ਜਿਹੜੀ ਸ਼੍ਰੀਨਗਰ ਦੇ ਵਿੱਚ ਨਰਸੰਹਾਰ ਹੋਇਆ ਸੀ, ਉਹਦੇ ਵਿੱਚ ਦੇਖ ਸਕਦੇ ਹੋ ਤੁਸੀਂ ਜੋ ਰੋਸ਼ ਹਰ ਗਲੀ ਹਰ ਨੁੱਕਰ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਕਿ ਮੰਨਾ ਆਕਰੋਸ਼ ਕੀਤਾ ਜਾ ਰਿਹਾ ਵਾ।
देश के गद्दारों को,
ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅੰਮ੍ਰਿਤਸਰ ਦੇ ਗੇਟ ਖਜ਼ਾਨਾ ਤੋਂ ਗੇਟ ਹਕੀਮਾ ਤੱਕ। ਤਾਂ ਦੇਖ ਸਕਦੇ ਹੋ ਤੁਸੀਂ।
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਪਾਕਿਸਤਾਨ ਹਾਏ ਹਾਏ!
ਹਾਏ ਹਾਏ ਹਾਏ!
ਪਾਕਿਸਤਾਨ।
ਤੇ ਜਿਹਦੇ ਵਿੱਚ ਕੀ ਦੇਖ ਸਕਦੇ ਹੋ ਹਰ ਤਰਫ ਜਿਹੜੀ ਇੱਕ ਗੂੰਜ ਹਰ ਗਲੀ ਹਰ ਨੁੱਕਰ ਦੇ ਵਿੱਚ ਨਿਕਲ ਰਹੀ ਹੈ। ਪੜੋਸੀ ਮੁਲਕਾਂ ਨੇ ਜਿਹੜੇ ਕਿ ਓਛੀਆਂ ਹਰਕਤਾਂ ਕੀਤੀਆਂ ਵਾ, ਜਿਨ੍ਹਾਂ ਦੇ ਵਿੱਚ ਦੀ ਦੇਖ ਸਕਦੇ ਹੋ ਜੋ ਦਿਖਾ ਰਹੇ ਤੁਹਾਨੂੰ ਆਕਰੋਸ਼ ਹਰ ਹਿੰਦੁਸਤਾਨ 140 ਕਰੋੜ ਹਿੰਦੁਸਤਾਨੀਆਂ ਦਾ ਜਿਹੜਾ ਕਿ ਨਜ਼ਰ ਆ ਰਿਹਾ ਵਾ ਕਿਤੇ ਨਾ ਕਿਤੇ ਰੋਸ ਪ੍ਰਦਰਸ਼ਨ। ਅੱਜ ਉਹੀ ਤਹਿਤ ਦੇ ਵਿੱਚ ਕਿ ਜਿਹੜਾ ਕੈਂਡਲ ਮਾਰਚ ਨਿਕਾਲਿਆ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਆ ਉਹਨਾਂ ਨੂੰ ਗੁਹਾਰ ਲਗਾਈ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਇਸ ਚੀਜ਼ ਨੂੰ ਜਿਹੜਾ ਵਾ ਹੁਣ ਮੌਕਾ ਵਾ ਕਿ ਅਗਰ ਹੁਣ ਨਹੀਂ ਤੇ ਫਿਰ ਕਦੀ ਨਹੀਂ।
ਅੱਜ ਦੇ ਬਾਰੇ ਬੋਲੇ।
ओम नमो नारायणाय। पाकिस्तान द्वारा प्रायोजित आतंकवाद जो कि सारे समाज को गंदा कर रहा है, ख़राब कर रहा है और समाज में जो एक समरसता बनी हुई है उस समरसता को तोड़ने की उसकी पूरी कोशिश है कि हर जगह दंगे हों, फसाद हों। ये जो आतंकवाद है, ये आतंकवाद मैं बार बार कह रहा हूँ, इस तरह से जाने वाला आतंकवाद नहीं है। जब तक हम पाकिस्तान की जो मिलिट्री है उस पर कोई अटैक नहीं होगा, मिलिट्री के 2, 4, 10, 20, 50, 100 लोग मरेंगे नहीं, तब तक ये आतंकवाद कभी नहीं ख़त्म होगा। जब मिलिट्री पर अटैक होगा, मिलिट्री की कमर टूटेगी तभी ये, क्योंकि ये वो रक्त बीज हैं जो बार बार एक बूंद गिरने से एक और पैदा हो जाता। 30,000 मदरसे हैं पाकिस्तान में, उन मदरसों में से हर मदरसे से एक एक दो दो जिहादियों को मरने के लिए बाहर निकाला जाता है और उसी के द्वारा जो है ये बार बार ऐसे कांड करवाए जाते हैं। निहत्थे केवल पर्यटक नहीं, केवल मात्र हिंदू, पर्यटक नहीं, केवल मात्र हिंदुओं के सिर में गोली मारी गई, धर्म पूछकर गोली मारी गई है। मैं चाहता हूं कि भारत सरकार, भारत के माननीय प्रधानमंत्री, गृह मंत्री, रक्षा मंत्री द्वारा ये सारा प्रायोजित कार्यक्रम को किसी भी तरह से रोकना चाहिए। नहीं रुकता तो समाज को खुली छूट दे देनी चाहिए कि समाज अपने लेवल पर उसको रोक सके। ओम नमो नारायणाय, यही हमारी श्रद्धांजलि रहेगी।
ਦੇਖ ਸਕਦੇ ਹੋ ਤੁਸੀਂ ਕਿ ਜਿਹੜਾ ਕਿ ਅੱਜ ਭਾਵਪੂਰਨ ਸ਼ਰਧਾਂਜਲੀ ਜਿਹੜੀ ਦਿੱਤੀ ਜਾ ਰਹੀ ਹੈ ਅੰਮ੍ਰਿਤਸਰ ਗੇਟ ਹਕੀਮਾ ਦੇ ਬਾਹਰ, ਉਹ ਬੱਚਿਆਂ ਨੂੰ ਜਿਹਨਾਂ ਦਾ ਕੋਈ ਕਸੂਰ ਨਹੀਂ ਸੀ, ਬੇਕਸੂਰ ਬੱਚਿਆਂ ਨੂੰ, ਉਹਨਾਂ ਬੱਚਿਆਂ ਦਾ ਜਿਨ੍ਹਾਂ ਦਾ ਸੁਹਾਗ ਉਜਾੜਿਆ ਗਿਆ ਵਾ, ਜਿਹੜਾ ਕਿ ਚੰਦ ਦਿਨਾਂ ਦੇ ਵਿੱਚ ਹੱਲੇ ਮਹਿੰਦੀ ਦਾ ਰੰਗ ਵੀ ਨਹੀਂ ਉਤਰਿਆ ਸੀ, ਤੇ ਜਿਹਦੇ ਵਿੱਚ ਕਿ ਉਹਨਾਂ ਦਾ ਜੋ ਨਜ਼ਰ ਆ ਰਿਹਾ ਵਾ ਭਾਵਪੂਰਨ ਔਰ ਰੋਸ਼ ਪਾਕਿਸਤਾਨ ਵੱਲੋਂ ਜਿਹੜਾ ਕਿ ਇੱਕ ਨਿਰਮਮ ਹੱਤਿਆ ਕੀਤੀ ਗਈ, ਜੋ ਇਲਜ਼ਾਮ ਲੱਗਦੇ ਪਏ ਪੜੋਸੀ ਮੁਲਕਾਂ ਦੇ ਉੱਤੇ। ਤਾਂ ਦੇਖ ਸਕਦੇ ਹੋ, ਮੈਂ ਦਿਖਾਵਾਂਗਾ ਇੱਕ ਕਲੰਕ ਜੋ ਕਿ ਸਾਡੇ ਹਿੰਦੁਸਤਾਨ ਦੇ ਉੱਤੇ, ਔਰ ਲਿਖਿਆ ਵਰਡ ਹੈ ਜੋ ਕਿ ਬਿਆਨ ਨਹੀਂ ਕੀਤੇ ਜਾ ਸਕਦੇ, ਕੈਸੀ ਹੈ ਇਹ ਖੂਨ ਕੀ ਹੋਲੀ, ਧਰਮ ਪੂਛ ਕਰ ਮਾਰੀ ਗੋਲੀ। ਕਿਤੇ ਨਾ ਕਿਤੇ ਜਿਹੜਾ ਕਿ ਇਹ ਜਿਹੜਾ ਰੋਸ਼ ਹੈ, ਜਿਹੜਾ ਪ੍ਰਦਰਸ਼ਨ ਹੈ, ਹਰ ਗਲੀ ਹਰ ਨੁੱਕੜ 140 ਹਿੰਦੁਸਤਾਨੀਆਂ ਦੇ ਵੱਲੋਂ ਮਨਾਇਆ ਜਾ ਰਿਹਾ ਵਾ ਔਰ ਆਕਰੋਸ਼ ਜ਼ਾਹਿਰ ਕੀਤਾ ਜਾ ਰਿਹਾ, ਕਿਉਂ ਇਹਨਾਂ ਬੱਚਿਆਂ ਦੇ ਸੁਹਾਗ ਉਜਾੜੇ ਗਏ ਜਿਨ੍ਹਾਂ ਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ ਸੀ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ। ਤਾਂ ਹਾਂਜੀ ਸਰ, ਕੀ ਨਾਮ ਕੀ ਹੈ ਤੁਹਾਡਾ?
ਅਸ਼ੋਕ ਕਪੂਰ।
ਅਸ਼ੋਕ ਕਪੂਰ ਜੀ, ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕੈਂਡਲ ਮਾਰਚ ਨਿਕਾਲ ਕੇ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਇਹਦੇ ਬਾਰੇ ਜੋ ਕਹਿ ਦਈਏ ਓਨਾ ਹੀ ਥੋੜਾ।
ਜੀ ਜੀ
ਜਿੰਨੀ ਹੈ ਜੋ ਕੁਝ ਉਹਨਾਂ ਪਾਕਿਸਤਾਨ ਵਾਲਿਆਂ ਨੇ ਕੀਤਾ, ਬਹੁਤ ਹੀ ਮਾੜਾ ਕੀਤਾ। ਸਾਡੀ ਇਹੋ ਹੀ ਮੋਦੀ ਸਾਹਿਬ ਅੱਗੇ ਅਪੀਲ ਹੈ ਕਿ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਾ ਜਾਵੇ, ਜੋ ਮਰਜ਼ੀ ਹੋਵੇ। ਸਾਰਾ ਦੇਸ਼, ਸਾਰੀਆਂ ਪਾਰਟੀਆਂ ਮੋਦੀ ਸਾਹਿਬ ਦੇ ਨਾਲ ਨੇ, ਜਿਸ ਤਰ੍ਹਾਂ ਉਹ ਚਾਹਣ ਉਹ ਕਰ ਸਕਦੇ ਆ।
ਠੀਕ ਹੈ ਜੀ। ਹਾਂਜੀ ਸਰ, ਤੁਹਾਡੇ ਵੱਲੋਂ ਕੀ ਕਹਿਣਾ ਹੈ?
ਦੇਖੋ ਜੀ, ਬਹੁਤ ਮਾੜਾ ਹੋਇਆ ਜੀ।
ਜੀ ਜੀ
ਅਸੀਂ ਤੇ ਕਹਿੰਦੇ ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰਨੀਆਂ ਚਾਹੀਦੀਆਂ ਜਿਨ੍ਹਾਂ ਨੇ ਸਾਡੇ ਦੇਸ਼ ਦੇ ਨੌਜਵਾਨਾਂ ਦੇ ਹੱਤਿਆ ਕੀਤੀ ਆ।
ਜੀ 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 ਜੀ।
ਹਾਂਜੀ।
ਤਾਂ ਸਰ ਤੁਸੀਂ ਵੀ ਜੇ, ਕਿਉਂਕਿ ਉਮਰ ਦਰਾਜ ਬੇਕਸੂਰ ਲੋਕਾਂ ਦਾ ਨਰਸੰਹਾਰ ਕੀਤਾ ਗਿਆ ਵਾ।
ਜੋ ਵੀ ਇਹਨਾਂ ਨੇ ਕੀਤਾ, ਬਹੁਤ ਮਾੜਾ ਕੀਤਾ ਹੈ।
ਜੀ ਜੀ।
ਅਸੀਂ ਇਹਨਾਂ ਦਾ ਇੱਕ ਇੱਕ ਬੰਦਾ ਨਹੀਂ ਛੱਡਣਾ। ਅੱਤਵਾਦੀ ਜਿੱਥੇ ਮਰਜ਼ੀ ਭੱਜ ਲੈਣ। ਮੋਦੀ ਜੀ ਦਾ ਹੁਕਮ ਹੈ ਕਿ ਇਹਨਾਂ ਨੂੰ ਮਤਲਬ ਛੱਡਣਾ ਨਹੀਂ, ਨਜਿੱਠਣਾ ਇਹਨਾਂ ਨੂੰ ਪੂਰੇ ਜ਼ੋਰ ਸ਼ੋਰ ਨਾਲ।
ਮੋਦੀ ਹੈ ਤਾਂ ਮੁਮਕਿਨ ਹੈ।
ਹਾਂ, ਮੁਮਕਿਨ ਹੈ।
ਠੀਕ
ਔਰ ਹਿੰਦੁਸਤਾਨ ਸਾਰਾ ਇਕੱਠਾ ਹੈ ਇਸ ਵੇਲੇ।
ਠੀਕ ਹੈ ਜੀ।
ਹਾਂ, ਇੱਥੇ ਕੋਈ ਪਾਰਟੀ
ਤਾਂ ਹੋਰ ਵੀ ਹੈ, ਕੋਈ ਸਿਆਸਤ ਨਹੀਂ ਹੈ, ਸਿਰਫ ਔਰ ਸਿਰਫ ਸਾਡੇ ਨਾਲ ਹੋਰ ਵੀ ਜੁੜ ਚੁੱਕੇ ਸਮਾਜ ਸੇਵਕ। ਹਾਂਜੀ ਸਰ, ਤੁਹਾਡੇ ਵੱਲੋਂ ਕੀ ਕਹਿਣਾ ਵਾ?
ਜੋ ਵੀ ਅੱਤਵਾਦੀਆਂ ਨੇ ਪਹਿਲਗਾਮ ਦੇ ਵਿੱਚ ਨਰਸੰਹਾਰ ਕੀਤਾ, ਧਰਮ ਪੁੱਛ ਕੇ ਗੋਲੀਆਂ ਮਾਰੀਆਂ, ਇਹ ਕਿਸੇ ਵੀ ਧਰਮ ਦੇ ਵਿੱਚ ਜਾਇਜ਼ ਨਹੀਂ ਹੈਗਾ, ਕਿਸੇ ਵੀ ਧਰਮ 'ਚ ਕਬੂਲ ਨਹੀਂ ਹੈਗਾ। ਮੇਰੀ ਮੋਦੀ ਸਾਹਿਬ ਅੱਗੇ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਸਾਰਾ ਹਿੰਦੁਸਤਾਨ ਆਪਣੀ ਸਿਆਸਤ ਤੋਂ ਉੱਪਰ ਉੱਠ ਕੇ ਉਹਨਾਂ ਦੇ ਨਾਲ ਹੈਗਾ ਵਾ। ਇਸ ਅੱਤਵਾਦੀਆਂ ਨੂੰ ਔਰ ਇਹਨਾਂ ਦੇ ਆਸ਼ਰੇਦਾਤਾਵਾਂ ਨੂੰ ਇਹੋ ਜਿਹੀ ਕੜੀ ਸਜ਼ਾ ਦਿੱਤੀ ਜਾਵੇ ਕਿ ਲੋਕਾਂ ਨੂੰ ਯਾਦ ਰਵੇ ਕਿ ਹਿੰਦੁਸਤਾਨ ਵਰਗੇ ਮੁਲਕ ਨੂੰ ਐਸਾ ਕੋਈ ਕੰਮ ਕੀਤਾ ਨਾ ਜਾਵੇ।
ਤੁਹਾਡਾ ਕਹਿਣ ਦਾ ਮਤਲਬ ਕਿ ਨਾ ਰਹੇਗਾ ਬਾਂਸ, ਨਾ ਬਜੇਗੀ ਬਾਂਸੁਰੀ।
ਬਿਲਕੁਲ ਐਸਾ ਹੀ ਹੋਣਾ ਚਾਹੀਦਾ ਵਾ।
ਮੋਦੀ ਹੈ ਤਾਂ ਮੁਮਕਿਨ ਲੱਗਦਾ ਤੁਹਾਨੂੰ?
ਮੋਦੀ ਹੈ ਤਾਂ ਮੁਮਕਿਨ ਹੈ।
ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕਰਦੇ ਆ। ਤਾਂ ਸਾਡੇ ਨਾਲ ਹੋਰ ਵੀ ਲੋਕ ਜੁੜੇ ਨੇ। ਇਹਨਾਂ ਦੇ ਹੱਥ ਜਿਹੜਾ ਵਾ, ਅਸੀਂ ਵੀ ਬੜੀਆਂ ਵੀਡੀਓ ਆਪਣੇ ਚੈਨਲ ਉੱਤੇ ਚਲਾਈਆਂ ਵਾ, ਕਿਤੇ ਨਾ ਕਿਤੇ ਬੱਚੀ ਦਾ ਜੋ ਪੋਸਟਰ ਹੈ highlight ਹੋਇਆ ਵਾ, ਉਹ ਦੇਖ ਕੇ ਖੁਦ ਅੱਖਾਂ ਸਾਡੀਆਂ ਭਰ ਸਾਡਾ ਐਡੀਟਰ ਕਹਿੰਦਾ ਸੀ ਕਿ ਸਾਡੇ ਕੋਲ ਇਹ ਵੀਡੀਓ ਨਹੀਂ ਬਣਦੀ। ਸਰ, ਤੁਸੀਂ ਵੀ ਸ਼ਬਦ ਨਹੀਂ ਹੈ ਜੋ ਇਹ ਨਰਸੰਹਾਰ ਹੋਇਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਬਿਲਕੁਲ। ਜੋ ਪਹਿਲਗਾਮ ਦੇ ਵਿੱਚ ਇਹਨਾਂ ਨੇ ਹੰਧੇਰਗਰਦੀ ਕੀਤੀ ਹੈ, ਮੈਂ ਇਹਨਾਂ ਨੂੰ ਇੰਨੀ ਗੱਲ ਕਵਾਂਗਾ ਕਿ ਇੱਕ ਪੰਜਾਬੀ ਹੈ ਹੀ, ਖਾਲੀ ਪੰਜਾਬੀ ਹੈ, ਪੰਜਾਬ ਦੇ ਦੇ ਦਿਓ, ਅਸੀਂ ਪਾਕਿਸਤਾਨ ਦਾ ਪੂਰਾ ਵਿਨਾਸ਼ ਕਰ ਦਿਆਂਗੇ ਔਰ ਦੱਸ ਦਿਆਂਗੇ ਕਿ ਅਸੀਂ ਕੀ ਚੀਜ਼ ਹੈਗੇ। ਪੰਜਾਬੀ ਹੈ, ਪੰਜਾਬੀ ਹਰ ਹਰ ਅੱਗੇ, ਹਰ ਅੱਗੇ। ਅਗਰ ਪੰਜਾਬੀ ਆਪਣੀ ਆਈ ਤੇ ਆ ਗਿਆ ਤੇ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦਿਆਂਗੇ। ਸਿਰਫ ਮੈਂ ਮੋਦੀ ਸਾਹਿਬ ਨੂੰ ਇੰਨਾ ਕਹਿਣਾ ਚਾਹੁੰਦਾ ਵਾਂ, ਇੱਕ ਸਿਰਫ ਪੰਜਾਬੀਆਂ ਨੂੰ ਮੌਕਾ ਦੇ ਦਿਓ, ਅਸੀਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਕੇ ਰੱਖ ਦਿਆਂਗੇ।
ਜਿਹੜੀ ਵੀ ਪਹਿਲਗਾਮ 'ਚ ਜਿਹੜਾ ਨਰਸੰਹਾਰ ਕੀਤਾ ਗਿਆ ਹੈ, ਇਹ ਬਹੁਤ ਮਾੜਾ ਕੀਤਾ ਹੈ। ਇਹ ਪਾਕਿਸਤਾਨ ਤੋਂ ਜਿਹੜੇ ਅੱਤਵਾਦੀ ਆਉਂਦੇ ਨੇ, ਇਹੋ ਕੰਮ ਕਰਦੇ ਨੇ। ਮੋਦੀ ਸਾਹਿਬ ਨੂੰ ਚਾਹੀਦਾ ਹੈ ਵੀ ਉਹਨਾਂ ਦਾ ਸਭ ਕੁਝ ਸੱਤਿਆਨਾਸ਼ ਕੀਤਾ ਜਾਵੇ ਤਾਂ ਕਿ ਅੱਗੋਂ ਤੋਂ ਕੁਛ ਨਾ ਕਰ ਸਕਣ। ਭਾਰਤ ਮਾਤਾ ਕੀ।
ਇਹਦੇ ਵਿੱਚ ਮੈਂ ਕਹਾਂਗਾ ਮੋਦੀ ਸਾਹਿਬ ਦੇ ਨਾਲ ਗ੍ਰਹਿ ਮੰਤਰੀ ਔਰ ਜਿਹੜੇ ਹੋਮ ਮਿਨਿਸਟਰ ਸਾਡੇ ਡਿਫੈਂਸ ਮਿਨਿਸਟਰ, ਇਹ ਵੀ ਇਸ ਰਾਜਨਾਥ ਸਿੰਘ ਜੀ ਮਾਨਨੀय ਅੱਗੇ ਬੇਨਤੀ ਹੈ ਕਿ ਇਸ ਦੇ ਵਿੱਚ ਸਟ੍ਰਿਕਟ ਐਕਸ਼ਨ ਲਿੱਤਾ ਜਾਏ, ਕਿਉਂਕਿ ਇਹਦੇ 'ਚ ਕੋਈ ਪਾਰਟੀਬਾਜ਼ੀ ਦਾ ਕੋਈ ਰੋਲ ਨਹੀਂ ਹੈ, ਦੇਸ਼ ਦਾ ਪੂਰਾ ਮਸਲਾ ਜੀ ਹੈ।
ਠੀਕ ਹੈ ਜੀ, ਹਾਂਜੀ ਹਾਂਜੀ ਜੀ ਜੀ ਜੀ। ਤਾਂ ਸਾਡੇ ਨਾਲ ਹੋਰ ਵੀ ਸਾਡੇ ਆਪਣੇ ਅਜ਼ੀਜ਼ ਜੁੜ ਚੁੱਕੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਕੋਈ ਅਲਫਾਜ਼ ਨਹੀਂ ਹੈ ਜੋ ਨਿਰਮਮ ਉੱਥੇ ਹੱਤਿਆਕਾਂਡ ਹੋਇਆ।
ਬਿਲਕੁਲ ਜੀ, ਬਹੁਤ ਹੀ ਮੰਦਭਾਗਾ ਇਹ ਵਾਕਿਆ ਹੈ, ਠੀਕ ਹੈ, ਜਿਹਦੇ ਨਾਲ ਕਿ ਪੂਰਾ ਦੇਸ਼ ਕੰਬਿਆ ਪਿਆ ਹੈ। ਇਹਦੇ ਵਿੱਚ ਕੋਈ ਵੀ ਦੇਖੋ, ਅਸੀਂ ਸਾਰੇ ਭਰਾ ਖੜੇ ਆ, ਕੋਈ ਜ਼ਾਤੀਵਾਦ ਨਹੀਂ ਹੈ, ਕੋਈ ਸਿਆਸਤ ਨਹੀਂ ਹੈ।
ਸਿਆਸਤ ਹੀ ਨਹੀਂ ਹੈ ਇਹਦੇ ਵਿੱਚ ਬਿਲਕੁਲ।
ਇੱਥੇ ਮੇਰੇ ਵੀਰ ਬੀਜੇਪੀ ਵਾਲੇ ਵੀ ਖੜੇ ਨੇ, ਕਾਂਗਰਸ ਵੀ ਖੜੀ ਹੈ, ਆਪ ਪਾਰਟੀ ਵੀ ਖੜੀ ਹੈ।
ਜੀ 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 ਜੀ
ਮਤਲਬ ਕਿ ਇਹਦੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਠੀਕ ਹੈ।
ਜੀ ਜੀ ਜੀ
ਇੱਥੇ ਨਾਰਾ ਇੱਕ ਵੇਖ ਰਿਹਾ ਹੁਣ ਮੈਂ ਪੜ੍ਹ ਰਿਹਾ, ਅਸੀਂ ਇੱਕ ਹਾਂ ਤੇ ਸੇਫ ਹਾਂ, ਹੈ ਨਾ?
ਜੀ ਜੀ ਜੀ
ਮਤਲਬ ਕਿ ਅਸੀਂ ਟੁੱਟੇ ਪਏ ਹਾਂ ਜ਼ਾਤਾਂ ਵਾਤਾਂ ਦੇ ਵਿੱਚ, ਇਨਸਾਨੀਅਤ ਅਸੀਂ ਲੋਕ ਭੁੱਲ ਗਏ ਹਾਂ।
ਜੀ, ਬਿਲਕੁਲ ਸਹੀ ਗੱਲ ਕਹੀ, ਬਿਲਕੁਲ ਸਹੀ ਗੱਲ ਕਹੀ।
ਤੇ ਇਸ ਕਰਕੇ ਨਾ ਅਸੀਂ ਪਹਿਲੇ ਇਨਸਾਨੀਅਤ ਰੱਖੀਏ ਯਾਦ, ਫਿਰ ਅਸੀਂ ਧਰਮ ਜ਼ਾਤਵਾਦ ਤੇ ਆਈਏ, ਕਿਉਂਕਿ ਅਸੀਂ ਅੱਗੇ ਹੀ ਪਿਛੜੇ ਪਏ ਹਾਂ। ਇੰਨਾ ਕਹਿਣ ਨੂੰ ਅਸੀਂ ਸੁਪਰ ਪਾਵਰ ਵਾਂ, ਬਟ ਦੇਖੋ ਸਾਡੇ ਕੋਲੋਂ ਸਾਡੀਆਂ ਸੁਪਰ ਪਾਵਰਾਂ ਹੋਣ ਦੇ ਬਾਵਜੂਦ ਵੀ ਅੱਜ ਸਾਨੂੰ ਸਾਡੇ ਦੇਸ਼ ਦੇ ਵਿੱਚ ਆ ਕੇ ਸਾਡੇ 30 ਇਨੋਸੈਂਟ ਪੀਪਲ ਮਾਰ ਕੇ ਚਲੇ ਗਏ ਨੇ। ਕੀ ਕਸੂਰ ਸੀ ਉਹਨਾਂ ਦਾ ਵਿਚਾਰਿਆਂ ਦਾ? ਇੱਕ ਵਿਜ਼ਿਟ ਕਰਨ ਗਏ ਸੀ, ਉਹਨਾਂ ਦੇ ਵਿੱਚ ਐਸੇ ਕਪਲ ਸੀਗੇ ਕਿ ਜਿਹੜੇ ਨਵੇਂ ਵਿਆਹੇ ਸੀ, ਚੂੜਾ ਪਾਇਆ ਸੀ, ਉਹਨਾਂ ਨੇ ਜ਼ਿੰਦਗੀ ਦੀ ਆਪਣੀ ਸ਼ੁਰੂਆਤ ਕੀਤੀ ਸੀਗੀ। ਤੇ ਇਸ ਤੋਂ ਮੰਦਭਾਗਾ ਨਹੀਂ ਹੋ ਸਕਦਾ।
ਜਿਹੜਾ ਇਹ ਵਾਕਿਆ ਹੋਇਆ, ਇਹ ਬਹੁਤ ਨਿੰਦਕਯੋਗ ਆ। ਜਿਹੜੇ ਇਹਦੇ ਵਿੱਚ ਇਹਨਾਂ ਨੇ ਗੋਲੀकांड ਜੋ ਇਹਨਾਂ ਨੇ ਅੱਤਵਾਦੀਆਂ ਨੇ ਕੀਤਾ, ਇਹਨਾਂ ਨੂੰ ਵੀ ਇਸੇ ਤਰ੍ਹਾਂ ਦੇ ਜਵਾਬ ਦੇਣਾ ਚਾਹੀਦਾ। ਔਰ ਇਹਦੇ ਵਿੱਚ ਇੱਕ ਅਪੀਲ ਕਰਨਾ ਚਾਹਾਂ, ਕੋਈ ਇਨੋਸੈਂਟ ਪੀਪਲਾਂ ਦੇ ਵਿੱਚ ਨਾ ਜਾਓ, ਹੈ ਨਾ, ਇਹਨਾਂ ਨੂੰ ਫੜ ਕੇ ਇਹਨਾਂ ਅੱਤਵਾਦ ਦਾ ਖਾਤਮਾ ਕੀਤਾ ਜਾਵੇ। ਇਹੀ ਅਪੀਲ ਕਰਦਾ ਹੋਇਆ ਤੇ ਅਸੀਂ ਦਿਲ ਤੋਂ ਸ਼ੋਕ ਮਨਾਉਂਦੇ ਹਾਂ ਜੀ। Thank you ਬਹੁਤ।
ਤਾਂ ਰਿਸ਼ੀ ਜੀ, ਤੁਸੀਂ ਵੀ ਆਏ ਜੇ, ਤਾਂ ਸਾਡੇ ਨਾਲ ਅੱਗੇ ਰਿਸ਼ੀ ਕਪੂਰ ਜੀ ਵੀ ਆਏ। ਰਿਸ਼ੀ, ਥੋੜਾ ਜਿਹਾ ਅੱਗੇ ਆ ਜਾਣਾ। ਰਿਸ਼ੀ ਜੀ, ਜੋ ਹੈ ਸਾਰਾ ਪੂਰੇ ਹਿੰਦੁਸਤਾਨ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਸਰ, ਬਿਆਨ ਤੇ ਕੀਤਾ ਨਹੀਂ ਜਾ ਸਕਦਾ। ਬਾਕੀ ਇਹ ਸਾਡੀ ਕੇਂਦਰ ਸਰਕਾਰ ਨੂੰ ਇਹੋ ਹੀ ਅਪੀਲ ਆ ਕਿ ਪਾਕਿਸਤਾਨ ਦਾ ਇਸ ਟਾਈਮ ਦੇ ਵਿੱਚ ਜੋ ਵੀ ਹੈਗਾ ਮਲੀਆ ਮੇਟ ਕਰ ਦਿੱਤਾ ਜਾਣਾ ਚਾਹੀਦਾ। ਹੁਣ ਜਿੱਦਾਂ ਸਾਡੇ ਲੜਾਕੂ ਜਹਾਜ਼ ਇਹ ਟਰਾਈਆਂ ਕਰ ਰਹੇ ਨੇ, ਉੱਡ ਰਹੇ ਨੇ, ਉਡਾਨ ਭਰ ਰਹੇ, ਅਭਿਆਸ ਕਰ ਰਹੇ ਨੇ।
ਹੁਣ ਨਹੀਂ ਤੇ ਫਿਰ ਕਦੀ ਨਹੀਂ। ਅਭਿਆਸ ਹੋ ਰਹੇ ਆ।
ਤੇ ਮੋਦੀ ਸਾਹਿਬ ਨੂੰ ਇੱਕੋ ਗੁਜ਼ਾਰਿਸ਼ ਹੈ ਤੁਹਾਡੇ ਚੈਨਲ ਰਾਹੀਂ, ਹੋਰ ਮੈਂ ਫਾਲਤੂ ਕੋਈ ਗੱਲ ਨਹੀਂ ਕਰਾਂਗਾ। ਜੋ ਗੱਲ ਮੈਂ ਕਰਨੀ ਸੀ ਡਾਵਰ ਸਾਹਿਬ ਨੇ ਕਰਤੀ ਹੈ, ਬਾਰ-ਬਾਰ ਰਿਪੀਟ ਕਰਨ ਦਾ ਕੋਈ ਹੈ ਨਹੀਂ ਕੋਈ ਮਤਲਬ। ਮੋਦੀ ਸਾਹਿਬ ਨੂੰ ਇੱਕੋ ਗੁਜ਼ਾਰਿਸ਼ ਹੈ ਕਿ ਯਾਰ ਕੀ ਚੜ੍ਹ ਜੋ ਚੜ੍ਹਾਈ ਇਹਨਾਂ ਦੇ ਉੱਤੇ, ਇਹਨਾਂ ਨੂੰ ਪਤਾ ਲੱਗ ਜਾਏ ਕਿ ਹਿੰਦੁਸਤਾਨ ਨਾਲ ਪੰਗਾ ਲੈਣਾ ਕਿੰਨਾ ਭਾਰੀ ਹੈ। ਅੱਗੇ ਵੀ ਸ਼ਿਕਸਤਾਂ ਖਾ ਚੁੱਕਾ ਪਾਕਿਸਤਾਨ, ਦੁਬਾਰਾ ਇਹਦੀ ਮੌਤ ਵਾਜਾਂ ਮਾਰਦੀ ਹੈ ਪਾਕਿਸਤਾਨ ਦੀ, ਇਹਨੂੰ ਕੋਈ ਬਾਜ ਆ ਜਾ। ਨਹੀਂ ਤੇ ਮੋਦੀ ਸਰਕਾਰ ਨੂੰ ਤੁਹਾਡੇ ਚੈਨਲ ਰਾਹੀਂ ਉਹੀ ਅਪੀਲ ਹੈ, ਚੜ੍ਹ ਜੋ ਚੜ੍ਹਾਈਆਂ ਇਹਨਾਂ ਤੇ।
ਸਾਡੇ ਨਾਲ ਹੋਰ ਸਾਡੇ ਆਪਣੇ ਕਨੋਜੀਆ ਜੀ ਵੀ ਜੁੜੇ ਨੇ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਰਮਨ ਕਨੋਜੀਆ, ਮੈਂ ਇਹੋ ਹੀ ਕਹਿਣਾ ਚਾਹਾਂਗਾ ਕਿ ਜੋ ਇਹ ਮੰਦਭਾਗੀ ਘਟਨਾ ਹੋਈ ਹੈ, ਇਹ ਬਹੁਤ ਨਿੰਦਣਯੋਗ ਹੈ। ਅੱਜ ਸਾਰਾ ਸਮਾਜ, ਸਾਰੇ ਧਰਮਾਂ ਦੇ ਲੋਕ, ਸਾਰੀਆਂ ਪਾਰਟੀਆਂ ਨੂੰ ਅਲੱਗ ਰੱਖ ਕੇ ਇਸ ਚੀਜ਼ ਨੂੰ ਮੁੱਖ ਰੱਖਿਆ। ਸਰਕਾਰ ਕੋਈ ਵੀ ਹੋਵੇ, ਮੋਦੀ ਸਰਕਾਰ ਹੋਵੇ ਚਾਹੇ ਕੋਈ ਸਰਕਾਰ ਹੋਵੇ, ਉਹ ਸਰਕਾਰਾਂ ਨੂੰ ਸਾਡਾ ਇਹੋ ਹੀ ਸੰਦੇਸ਼ ਹੈ ਕਿ ਮਤਲਬ ਧਰਮ ਨੂੰ ਅਲੱਗ ਰੱਖ ਕੇ ਇੱਕ ਦੇਸ਼ ਧਰਮ ਨੂੰ ਸਹੀ ਤਰੀਕੇ ਨਾਲ ਉੱਤੇ ਉਠਾਇਆ ਜਾਏ। ਦੇਸ਼ ਦੇ ਧਰਮ, ਦੇਸ਼ ਨੂੰ ਜੋ ਵੀ ਇਹਨਾਂ ਨੇ ਹਾਨੀ ਪਹੁੰਚਾਈ ਹੈ, ਚਾਹੇ ਇੱਕ ਬੰਦਾ ਮਾਰਿਆ, ਚਾਹੇ 27 ਲੋਕ ਮਾਰਿਆ ਹੈ ਤੇ ਦੇਸ਼ ਦੇ ਨਾਗਰਿਕ, ਮਗਰ ਜੋ ਦੇਸ਼ ਦੇ ਨਾਗਰਿਕਾਂ ਦੀ ਦੇਸ਼ ਨੂੰ ਹਾਨੀ ਹੋਈ ਹੈ, ਦੂਸਰੇ ਦੇਸ਼ ਦੇ ਆ ਕੇ ਲੋਕ ਸਾਡੇ ਦੇਸ਼ ਵਿੱਚ ਗੋਲੀ ਕਾਂਡ ਕਰ ਜਾਣ ਜਾਂ ਗੋਲੀ ਮਾਰ ਜਾਣ, ਇਹਨਾਂ ਨੂੰ ਸਜ਼ਾਏ ਮੌਤ ਨਹੀਂ, ਇਹ ਤੋਂ ਉੱਤੇ ਅਲਫਾਜ਼ਾਂ ਦੀ ਕੋਈ ਸਜ਼ਾ ਦੇਣੀ ਚਾਹੀਦੀ ਹੈ। ਤੇ ਮੈਂ ਸਰਕਾਰ ਨੂੰ ਕਵਾਂਗਾ, ਉੱਤੇ ਅਲਫਾਜ਼ ਜਿਹੜੇ ਕੋਈ ਆਪ ਮੰਨ ਲਵੇ ਸਰਕਾਰ ਕਿ ਕੀ ਅਲਫਾਜ਼ ਹੋ ਸਕਦੇ, ਉਸ ਤਰੀਕੇ ਨਾਲ ਇਹਨਾਂ ਨੂੰ ਜ਼ਿਆਦਾ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਚਾਹੇ ਪਾਕਿਸਤਾਨ ਨੂੰ ਹਿਸਟਰੀ ਚੋਂ ਮਿਟਾਉਣਾ ਪਵੇ, ਜੇ ਨਹੀਂ ਮਿਟਾਇਆ ਜਾਂਦਾ ਤੇ ਸਾਡੇ ਪੰਜਾਬ ਦੇ ਲੋਕ ਇਸ ਚੀਜ਼ ਨੂੰ ਮਿਟਾਉਣ ਦੇ ਅੱਗੇ ਆਣਗੇ। ਸਾਨੂੰ ਇੱਕ ਮੌਕਾ ਦਿੱਤਾ ਜਾਵੇ, ਇੱਕ ਮੌਕੇ ਦੇ ਨਾਲ ਹੀ ਸਾਰੇ ਪੰਜਾਬੀ ਅੱਗੇ ਆਣਗੇ ਤੇ ਪਾਕਿਸਤਾਨ ਨਕਸ਼ੇ ਤੋਂ, ਵਰਲਡ ਦੇ ਨਕਸ਼ੇ ਤੋਂ ਹਟਾਇਆ ਜਾਏਗਾ।
ਚਲੋ ਜੀ।
देश के गद्दारों को गोली मारो सालों को, देश के गद्दारों को गोली मारो सालों को। पाकिस्तान हाय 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 हाय, पाकिस्तान हाय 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 हाय, पाकिस्तान मुर्दाबाद मुर्दाबाद मुर्दाबाद, पाकिस्तान मुर्दाबाद।
मुर्दाबाद, मुर्दाबाद! देश के गद्दारों को गोली मारो सालों को। देश के गद्दारों को गोली मारो सालों को। भारत भूमि करे पुकार, भारत भूमि करे पुकार, अब की बार आर पार। भारत भूमि करे पुकार, अब की बार आर पार। देश के गद्दारों को गोली मारो सालों को। पाकिस्तान मुर्दाबाद, मुर्दाबाद।